ਮੈਟਰ ਜੀ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ, ਉਹ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਸਿਲਸਿਲੇ ਵਿੱਚ ਥਾਣਾ ਕਲਖੁਰਦ ਵਿੱਚ ਸਤਾਈ ਸਤੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ, ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ, ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ। ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ, ਉਹਦੀ ਜਿਹੜੀ ਨੂੰਹ ਸੀ, ਨੂੰਹ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ। ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸ਼ਰਾਬ ਪਿਆਉਣੀ ਹੈ। ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਤਾ। ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨੁਮਾਈ ਹੇਠ ਇਹ ਜਿਹੜਾ ਕੇਸ ਸੀਗਾ, ਇਹਨੂੰ ਸੋਲਵ ਕੀਤਾ। ਜਦ ਜਿਹੜੀ ਸਵਿਫਟ ਗਾੜੀ ਸੀਗੀ, ਉਹ ਵੀ ਬਰਾਮਦ ਹੋ ਗਈ ਤੇ ਜਿਹੜਾ ਲਾਸ਼ ਸੀਗਾ, ਉਹ ਵੀ ਬਰਾਮਦ ਕਰ ਲਿਆ। ਇਸ ਮੁਕੱਦਮੇ ਵਿੱਚ ਬੋਹੜ ਸਿੰਘ ਜਿਹੜਾ ਦੋਸ਼ੀ ਹੈ, ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂੰਹ ਸੀ ਅਮਨਦੀਪ ਕੌਰ, ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੌਰਵ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ। ਤੇ ਇਹ ਇਹ ਕੇਸ ਜਿਹੜਾ ਹੈਗਾ, ਇਹ ਸਾਇੰਟੀਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਤਫਤੀਸ਼ ਹੈ, ਉਹਦਾ ਇੱਕ ਮੁਜ਼ਾਹਰਾ ਹੈ ਜੀ। ਜੀ।
ਇਹ ਸਰ, ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ, ਮਤਲਬ ਅ, ਕਿਵੇਂ ਕੀਤਾ ਹੈਗਾ ਸੀਗਾ ਜੀ?
ਇਹ ਜਿਹੜਾ ਮਰਡਰ ਹੈ, ਪਹਿਲੇ ਉੱਥੇ ਉਹਨੂੰ ਫੋਨ ਕਰਕੇ ਬੁਲਾਇਆ ਨਹਿਰ ਪਾਸੇ ਸ਼ਰਾਬ ਪੀਣ ਵਾਸਤੇ, ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟਤਾ ਜੀ।
ਇਹ ਸਹੁਰਾ ਸੀਗਾ ਉਹਦਾ? ਕੀ ਨਾਮ ਕੀ ਨਾਮ ਸੀਗਾ ਉਹਦਾ?
ਹਾਂਜੀ ਹਾਂਜੀ ਸਹੁਰਾ ਸੀ। ਉਹਦਾ ਨਾਮ ਸੀ ਬਲਵਿੰਦਰ ਸਿੰਘ, ਜਿਹੜਾ ਮ੍ਰਿਤਕ ਉਹਦਾ ਨਾਮ ਬਲਵਿੰਦਰ ਸਿੰਘ ਸੀ ਜੀ।
ਮੈਟਰ ਜੀ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ, ਉਹ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਸਿਲਸਿਲੇ ਵਿੱਚ ਥਾਣਾ ਕਲਖੁਰਦ ਵਿੱਚ ਸਤਾਈ ਸਤੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ, ਜਿੱਥੇ ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ, ਉਹਦੀ ਜਿਹੜੀ ਹੈਗੀ ਹੱਤਿਆ ਕਰ ਦਿੱਤੀ ਗਈ ਸੀ। ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ, ਉਹਦੀ ਜਿਹੜੀ ਨੂੰਹ ਸੀ, ਨੂੰਹ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ। ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਸ਼ਰਾਬ ਪਿਆਉਣੀ ਹੈ। ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਨਹਿਰ ਵਿੱਚ ਸੁੱਟਤਾ। ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨੁਮਾਈ ਹੇਠ ਇਹ ਜਿਹੜਾ ਕੇਸ ਸੀਗਾ, ਇਹਨੂੰ ਸੋਲਵ ਕੀਤਾ। ਜਦ ਜਿਹੜੀ ਸਵਿਫਟ ਗਾੜੀ ਸੀਗੀ, ਉਹ ਵੀ ਬਰਾਮਦ ਹੋ ਗਈ ਤੇ ਜਿਹੜਾ ਲਾਸ਼ ਸੀਗਾ, ਉਹ ਵੀ ਬਰਾਮਦ ਕਰ ਲਿਆ। ਇਸ ਮੁਕੱਦਮੇ ਵਿੱਚ ਬੋਹੜ ਸਿੰਘ ਜਿਹੜਾ ਦੋਸ਼ੀ ਹੈ, ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਦੀ ਨੂੰਹ ਸੀ ਅਮਨਦੀਪ ਕੌਰ, ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਗੌਰਵ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ। ਤੇ ਇਹ ਇਹ ਕੇਸ ਜਿਹੜਾ ਹੈਗਾ, ਇਹ ਸਾਇੰਟੀਫਿਕ ਤਰੀਕੇ ਨਾਲ ਕੀਤਾ ਗਿਆ ਜਿਹੜਾ ਤਫਤੀਸ਼ ਹੈ, ਉਹਦਾ ਇੱਕ ਮੁਜ਼ਾਹਰਾ ਹੈ ਜੀ। ਜੀ।
ਇਹ ਸਰ, ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ, ਮਤਲਬ ਅ, ਕਿਵੇਂ ਕੀਤਾ ਹੈਗਾ ਸੀਗਾ ਜੀ?
ਇਹ ਜਿਹੜਾ ਮਰਡਰ ਹੈ, ਪਹਿਲੇ ਉੱਥੇ ਉਹਨੂੰ ਫੋਨ ਕਰਕੇ ਬੁਲਾਇਆ ਅ, ਨਹਿਰ ਪਾਸੇ ਅ, ਸ਼ਰਾਬ ਪੀਣ ਵਾਸਤੇ, ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟਤਾ ਜੀ।
ਇਹ ਸਹੁਰਾ ਸੀਗਾ ਉਹਦਾ? ਕੀ ਨਾਮ ਕੀ ਨਾਮ ਸੀਗਾ ਉਹਦਾ?
ਹਾਂਜੀ ਹਾਂਜੀ ਸਹੁਰਾ ਸੀ। ਉਹਦਾ ਨਾਮ ਸੀ ਬਲਵਿੰਦਰ ਸਿੰਘ, ਜਿਹੜਾ ਮ੍ਰਿਤਕ ਉਹਦਾ ਨਾਮ ਬਲਵਿੰਦਰ ਸਿੰਘ ਸੀ ਜੀ।